ਉਹਨਾਂ ਨੇ ਇੱਕ ਬਾਜੀ ਕਰਾਈ ਸੀਗੀ ਦੋ ਹਜ਼ਾਰ ਦਸ ਚ ਚੇਤ ਸਿੰਘ ਵਾਲੇ ਪਿੰਡ, ਰੋਡਾ ਚੇਤ ਸਿੰਘ ਵਾਲਾ ਦਾ ਬਹੁਤ ਪੁਰਾਣਾ ਖਿਡਾਰੀ ਹੋਇਆ। ਪੱਚੀ ਸੌ ਰੁਪਏ ਐਂਟਰੀ ਰੱਖੀ ਉਹਨਾਂ ਨੇ ਪਹਿਲੀ ਵਾਰ ਪੱਚੀ ਸੌ।
ਪਹਿਲੀ ਵਾਰੀ।
ਮੇਰੀ ਸੁੱਤ 'ਚ ਹਜ਼ਾਰ ਰੁਪਏ ਐਂਟਰੀ ਹੁੰਦੀ ਸੀ ਰੂਮੀ। ਪਹਿਲਾਂ ਕਿਸੇ ਨੇ ਹਾਕ ਨਹੀਂ ਮਾਰੀ, ਨਾ ਆਪਾਂ ਨੂੰ ਟਾਈਮ ਲੱਗਾ ਕਬੂਤਰ ਤੇ ਇੱਕ ਵਾਰ ਵੀ ਨਹੀਂ ਚੱਕੇ। ਜਦੋਂ ਪੰਜ ਕਬੂਤਰ ਰਹਿ ਗਏ, ਉਦੋਂ ਕਿਹਾ ਵੀ ਪੰਜਾਂ ਦਾ ਇੱਕ ਇੱਕ ਬੰਦਾ ਆ ਜਾਊ।
ਅੱਛਾ। ਅੱਛਾ।
ਉਹਦੇ 'ਚ ਪੰਜਾਂ 'ਚ ਇੱਕ ਗੁਲਜ਼ਾਰ ਦਾ ਸੀ, ਗੁਲਜ਼ਾਰ ਸਿੱਧੂ ਦਾ, ਤੇ ਦੋ ਮੋਰ ਦੇ ਸੀ, ਇੱਕ ਸੀਗਾ ਸੀਰੇ ਦਾ ਮੰਡ ਵਾਲੇ ਵਾਲਾ, ਸੀਰਾ ਸੀ ਮੰਡ ਵਾਲੀ ਦਾ ਜੀ, ਹੁਣ ਤਾਂ ਵਿਚਾਰੇ ਐਕਸਪਾਇਰ ਹੋ ਗਿਆ ਉਹ, ਹੁਣ ਤਾਂ ਛੋਟੀ ਜਿਹੀ ਐਕਸੀਡੈਂਟ ਡੈਥ ਹੋ ਗਈ ਸੀ।
ਗੁਲਜ਼ਾਰ ਸਿੱਧਮ ਵਾਲੇ ਦਾ। ਅੱਛਾ। ਅੱਛਾ। ਕਿੱਥੇ ਦਾ ਹੈ? ਅੱਛਾ। ਅੱਛਾ। ਅੱਛਾ।
ਇੱਕ ਉਹਦਾ ਸੀ, ਉਹਦਾ ਉਹ ਕਬੂਤਰ ਮੇਰੇ ਨਾਲ ਦੋ ਬਾਜ਼ੀਆਂ ਉੱਡ ਕੇ ਗਿਆ ਸੀਗਾ ਜੀ, ਲੀਲਾ ਲੀਲਾ ਵੀ ਉੱਡਿਆ ਦੋ ਦਿਨ।
ਅ, ਅੱਛਾ।
ਤੇ ਉਹ ਮੈਨੂੰ ਕਬੂਤਰ ਡਾਨ ਬਹੁਤ ਸੀ ਉਹਦੀ।
ਅੱਛਾ ਜੀ।
ਜਦੋਂ ਕਹਿੰਦੇ ਵੀ ਪੰਜ ਬਾਜੀ ਬਣਨ ਦੀ ਗੱਲ ਚੱਲੀ ਉੱਥੇ, ਮੈਂ ਕਿਹਾ ਵੀ ਮੈਂ ਤਾਂ ਫੜਦਾ ਨਹੀਂ।
ਹਾਂ, ਕਿਹੜੀਆਂ ਅੱਠ ਨੌ ਦਸ ਚ ਗਿਆਰਾਂ ਚ ਉਦੋਂ ਕਿਹੜੇ ਚੋਟੀ ਦੇ ਖਿਡਾਰੀ ਸੀਗੇ ਜਿਨ੍ਹਾਂ ਨਾਲ ਤੁਹਾਡੀ ਟੱਕਰ ਹੁੰਦੀ ਸੀ ਤੇ ਬਿੱਕਰ ਬਿੱਕਰ ਬਣ ਗਿਆ ਫਿਰ?
ਜਿਹੜਾ ਅਸਲ ਜਦੋਂ ਬਿੱਕਰ ਬਿੱਕਰ ਹੋਣ ਲੱਗੀ, ਇਹ ਹੋਣ ਲੱਗਿਆ ਦੋ ਹਜ਼ਾਰ ਦਸ ਚ ਪਹਿਲੀ ਵਾਰ ਠਾੜ ਚ, ਹਠਾੜ ਚ ਚੇਤ ਸਿੰਘ ਵਾਲਾ ਪਿੰਡ ਵਾ,
ਦਸ ਚ। ਇਹ ਠਾਠ ਦੀ ਗੱਲ, ਠਾਠ ਕਾਹਤੋਂ ਕਹਿੰਦੇ ਆ ਜੀ?
ਹਠਾੜ ਕਹਿੰਦੇ ਆ ਜੀ, ਠਾੜ ਉਹ ਜਿਹੜਾ ਖੁਸ਼ਕ ਏਰੀਆ ਇਹ, ਉਹ
ਬਾਈ ਜੀ ਤੁਹਾਨੂੰ ਕਿਵੇਂ ਉਹ ਠਾਠ ਨੂੰ ਅਗਲਾ ਕਹਿੰਦਾ ਠਾਠ ਵਾਲੇ ਆ। ਉਹ ਪਰਸੋਂ ਗੁਲਜ਼ਾਰ ਬਾਈ ਨਾਲ ਵੀ ਗੱਲ ਹੁੰਦੀ ਸੀ, ਕਹਿੰਦਾ ਵਿੱਕੀ ਮੈਨੂੰ ਕਹਿੰਦੇ ਜ਼ਰੂਰ ਆ ਠਾਠ ਵਾਲਾ, ਮੈਂ ਹੁਣ ਪਤਾ ਜ਼ਰੂਰ ਕਰੂੰਗਾ ਵੀ ਠਾਠ ਠਾਠ ਕਾਹਤੋਂ ਕਹਿੰਦੇ, ਤੁਸੀਂ ਤਾਂ ਉਧਰ ਰਹੇ ਹੋ।
ਵੀ ਉਹਨਾਂ ਦਾ ਆਪਾਂ ਨੂੰ ਉਹਦੇ ਬਾਰੇ ਪਤਾ ਨਹੀਂ ਵੀ ਠਾੜ ਵੀ ਉਹ ਏਰੀਆ ਪਹਿਲਾਂ ਗਰਮ ਸੀਗਾ।
ਹੂੰ।
ਅਗਲਾ ਕਹਿੰਦਾ ਵੀ ਕੀ ਤੂੰ ਠਾੜ ਵਾਲੇ ਨੂੰ ਹਰਾ ਦੇਂਗਾ।
ਟਿੱਬੇ ਮਤਲਬ ਉਧਰ ਬਹੁਤ।
ਮੇਨ ਚੀਜ਼ ਇਹ ਸੀ ਪਹਿਲਾਂ ਉਹਨਾਂ ਦੀ।
ਅੱਛਾ, ਚਲੋ ਉਹ ਗੱਲ ਆ ਵੱਖਰੀ। ਅੱਛਾ, ਉਧਰ ਜਦੋਂ ਆਪਾਂ ਗੱਲ ਕਰਦੇ ਸੀਗੇ, ਹਾਂਜੀ,
ਉਹਨਾਂ ਨੇ ਇੱਕ ਬਾਜੀ ਕਰਾਈ ਸੀਗੀ ਦੋ ਹਜ਼ਾਰ ਦਸ ਚ ਚੇਤ ਸਿੰਘ ਵਾਲੇ ਪਿੰਡ, ਰੋਡਾ ਚੇਤ ਸਿੰਘ ਵਾਲਾ ਦਾ ਬਹੁਤ ਪੁਰਾਣਾ ਖਿਡਾਰੀ ਹੋਇਆ। ਪੱਚੀ ਸੌ ਰੁਪਏ ਐਂਟਰੀ ਰੱਖੀ ਉਹਨਾਂ ਨੇ ਪਹਿਲੀ ਵਾਰ ਪੱਚੀ ਸੌ।
ਪਹਿਲੀ ਵਾਰੀ।
ਮੇਰੀ ਸੁੱਤ 'ਚ ਹਜ਼ਾਰ ਰੁਪਏ ਐਂਟਰੀ ਹੁੰਦੀ ਸੀ ਰੂਮੀ।
ਨਹੀਂ, ਉਹ ਤਾਂ ਕਹਿੰਦੇ ਵੀ ਲੋਕ ਪਹਿਲਾਂ ਬਿੱਕਰ ਬਾਈ ਨੇ ਬਾਜੀਆਂ ਬੰਨੀਆਂ ਕਰਾਈਆਂ ਨੇ।
ਉਹ ਆਪਾਂ ਦੱਸਦੇ ਉਹਨਾਂ ਤੋਂ ਮਗਰੋਂ ਕਰਾਈਆਂ।
ਅੱਛਾ।
ਪਹਿਲਾ ਕਲੱਬ ਬਣਿਆ ਉਹ ਪੱਚੀ ਸੌ ਵਾਲਾ, ਦੂਜਾ ਫਿਰ ਬਣਾਇਆ ਆਪਾਂ,
ਅੱਛਾ, ਪਹਿਲਾ ਕਿਹੜਾ ਕਲੱਬ ਬਣਿਆ?
ਉਹ ਬਣਿਆ ਸੀਗਾ ਇਹਨਾਂ ਦਾ ਗੁਰਦੇਵ ਘਣੀ ਉਹਨਾਂ ਦਾ, ਭੁੱਟੋ ਲਾਂਬੜੇ ਸਾਰੇ ਰਲ ਕੇ ਬਣਾਇਆ ਸੀ ਨਾ, ਪੋਪਲ ਭਲਵਾਨ ਸੀਗਾ ਫਰੀਦਕੋਟ ਵਾਲਾ, ਉਧਰਲੇ ਸੀ ਸਾਰੇ ਬਰੂ ਵਾਲੇ ਰਾਜ ਵਰਗੇ ਜਿੰਨੇ ਵੀ ਖਿਡਾਰੀ, ਉਹਨਾਂ ਨੇ ਬਣਾਇਆ ਸੀਗਾ ਜੀ ਦੋ ਹਜ਼ਾਰ ਦਸ ਚ।
ਅੱਛਾ। ਅੱਛਾ ਜੀ। ਅੱਛਾ ਜੀ। ਕਲੱਬ ਬਣਾਇਆ।
ਹਾਂ, ਪਹਿਲੀ ਵਾਰ ਪੱਚੀ ਸੌ ਰੁਪਏ ਐਂਟਰੀ ਹੋਈ।
ਹਾਂ।
ਅਸੀਂ ਛੱਡੀ ਚੀਨੀ ਕਬੂਤਰੀ,
ਅੱਛਾ ਜੀ।
ਇੱਥੋਂ ਖੱਟੀਆਂ ਅੱਖਾਂ ਦੀ ਚੀਨੀ ਕਬੂਤਰੀ ਲੈ ਕੇ ਗਏ ਅਸੀਂ।
ਹੂੰ।
ਜਾਣੀ ਮੇਰੇ ਉਦੋਂ ਹਿਸਾਬ ਲਾ ਲਓ ਵੀ ਕੋਈ ਜਾਣ ਪਛਾਣ ਨਹੀਂ ਸੀ ਕਿਸੇ ਨਾਲ ਕੋਈ।
ਹੂੰ।
ਐਡੇ ਖਿਡਾਰੀ ਦੇਖ ਕੇ ਉੱਥੇ ਸਾਨੂੰ ਐਂ ਲੱਗਿਆ ਯਾਰ ਐਡੇ ਖਿਡਾਰੀਆਂ 'ਚ ਬਾਜੀ ਛੱਡਣ ਆਏ ਆਪਾਂ।
ਹੂੰ।
ਕਬੂਤਰੀ ਸਾਡੀ ਬਹੁਤ ਚੰਗੀ ਸੀ।
ਹੂੰ।
ਮੈਨੂੰ ਉਹ ਉਸ ਬਾਜੀ 'ਤੇ ਮਿਲਿਆ ਸੀ ਬਾਈ ਰੂਪਾ ਸਮਾਲਸਰ ਵਾਲਾ ਪਹਿਲੀ ਵਾਰ।
ਅੱਛਾ।
ਉਹਨੇ ਵੀ ਚਾਲ ਦੇਖੀ ਕਬੂਤਰੀ, ਮੈਨੂੰ ਕਹਿੰਦਾ ਕਾਕਾ ਕਿਹੜੇ ਪਿੰਡੋਂ ਆਇਆ? ਮੈਂ ਕਿਹਾ ਜੀ ਪੱਖੋਵਾਲ ਤੋਂ ਆਏ ਹਾਂ।
ਹੂੰ।
ਤੇ ਕਹਿੰਦਾ ਕਿਹੜਾ ਜਨੌਰ ਆ? ਮੈਂ ਕਿਹਾ ਜੀ ਆ ਜਾਂਦਾ। ਮੈਨੂੰ ਕਹਿੰਦਾ ਅੱਜ ਫਿਰ ਤੂੰ ਸਾਰੇ ਠਾੜੀਆਂ ਜਿੱਤ ਲਏਗਾ। ਐਡੀ ਜੱਜਮੈਂਟ ਸੀ ਉਹ ਬੰਦੇ ਦੀ। ਜਦੋਂ ਮੈਂ ਉਹਦਾ ਫੈਨ ਹੋਇਆ, ਮੈਂ ਤਾਂ ਹੀ ਨੇੜੇ ਗਿਆ ਉਹਦੇ।
ਅੱਛਾ। ਹਾਂ।
ਤੇ ਸਾਨੂੰ ਉਹਨੇ ਬਈ ਜਵਾਕ ਜਿਹੇ ਸੀ ਤਾਂ ਉਹਨੇ ਕਿਸੇ ਦੇ ਘਰੋਂ ਮੰਜੇ ਮੰਗਾਏ ਸੀ, ਮੰਜੇ ਡਾਹ ਕੇ ਬਹਿ ਗਏ ਬਾਹਰ।
ਅੱਛਾ।
ਕਹਿੰਦਾ ਲੈ ਇੱਥੇ ਹੀ ਬੈਠਾ ਰਹਿ, ਅੱਜ ਕਹਿੰਦਾ ਪੱਤਾ ਪੱਤਾ ਝਾੜ ਦਊਂਗਾ ਤੁਸੀਂ।
ਹੂੰ।
ਪਹਿਲਾਂ ਕਿਸੇ ਨੇ ਹਾਕ ਨਹੀਂ ਮਾਰੀ, ਨਾ ਆਪਾਂ ਨੂੰ ਟਾਈਮ ਲੱਗਾ ਕਬੂਤਰ ਤੇ ਇੱਕ ਵਾਰ ਵੀ ਨਹੀਂ ਚੱਕੇ। ਜਦੋਂ ਪੰਜ ਕਬੂਤਰ ਰਹਿ ਗਏ, ਉਦੋਂ ਕਿਹਾ ਵੀ ਪੰਜਾਂ ਦਾ ਇੱਕ ਇੱਕ ਬੰਦਾ ਆ ਜਾਊ।
ਅੱਛਾ। ਅੱਛਾ।
ਉਹਦੇ 'ਚ ਪੰਜਾਂ 'ਚ ਇੱਕ ਗੁਲਜ਼ਾਰ ਦਾ ਸੀ, ਗੁਲਜ਼ਾਰ ਸਿੱਧੂ ਦਾ, ਤੇ ਦੋ ਮੋਰ ਦੇ ਸੀ, ਇੱਕ ਸੀਗਾ ਸੀਰੇ ਦਾ ਮੰਡ ਵਾਲੇ ਵਾਲਾ, ਸੀਰਾ ਸੀ ਮੰਡ ਵਾਲੀ ਦਾ ਜੀ, ਹੁਣ ਤਾਂ ਵਿਚਾਰੇ ਐਕਸਪਾਇਰ ਹੋ ਗਿਆ ਉਹ, ਹੁਣ ਤਾਂ ਛੋਟੀ ਜਿਹੀ ਐਕਸੀਡੈਂਟ ਡੈਥ ਹੋ ਗਈ ਸੀ।
ਗੁਲਜ਼ਾਰ ਸਿੱਧਮ ਵਾਲੇ ਦਾ। ਅੱਛਾ। ਅੱਛਾ। ਕਿੱਥੇ ਦਾ ਹੈ? ਅੱਛਾ। ਅੱਛਾ। ਅੱਛਾ।
ਇੱਕ ਉਹਦਾ ਸੀ, ਉਹਦਾ ਉਹ ਕਬੂਤਰ ਮੇਰੇ ਨਾਲ ਦੋ ਬਾਜ਼ੀਆਂ ਉੱਡ ਕੇ ਗਿਆ ਸੀਗਾ ਜੀ, ਲੀਲਾ ਲੀਲਾ ਵੀ ਉੱਡਿਆ ਦੋ ਦਿਨ।
ਅ, ਅੱਛਾ।
ਤੇ ਉਹ ਮੈਨੂੰ ਖੂਹ ਤੇ ਡਾਨ ਬਹੁਤ ਸੀ ਉਹਦੀ।
ਅੱਛਾ ਜੀ।
ਜਦੋਂ ਕਹਿੰਦੇ ਵੀ ਪੰਜ ਬਾਜੀ ਬਣਨ ਦੀ ਗੱਲ ਚੱਲੀ ਉੱਥੇ, ਮੈਂ ਕਿਹਾ ਵੀ ਮੈਂ ਤਾਂ ਫੜਦਾ ਨਹੀਂ।
ਹਾਂ।
ਉਧਰ ਹੀ ਬਾਹਲੀ ਚੰਗੀ ਸੀ।
ਹਾਂ।
ਮੈਂ ਕਿਹਾ ਮੈਂ ਨਹੀਂ ਬਾਜੀ ਬਣਦਾ।
ਹਾਂ।
ਕਹਿੰਦੇ ਦੇਖ ਲਾ, ਦੋ ਮੋਰ ਦੇ ਮੋਰ ਨੇ ਬਹੁਤ ਬਾਜ਼ੀਆਂ ਜਿੱਤੀਆਂ ਐ ਕਰਦੀਆਂ।
ਹਾਂ।
ਤੇ ਪੰਜਵੀਂ ਗੁਲਜ਼ਾਰ ਦੀ ਬਹਿ ਗਈ, ਚਾਰ ਰਹਿ ਗਏ।
ਅੱਛਾ। ਅੱਛਾ।
ਮੈਨੂੰ ਖਿੜਕੀਆਂ ਵਾਲਾ ਕੰਮ ਤਾਂ ਕਹਿੰਦਾ ਬਾਈ ਆਪਣਾ ਸਤਿਕਾਰਯੋਗ ਆ ਵੱਡਾ, ਮੈਨੂੰ ਕਹਿੰਦਾ ਬਿਕਰਾ ਵੀ ਸੀਰੇ ਨਾਲ ਬਾਜੀ ਵੰਡ ਲਾ ਮੰਡਲੇ ਨਾਲ, ਵੀ ਵੱਡੀ ਬਾਜੀ ਹੈ, ਚਲੋ ਸਾਡਾ ਵੀ ਕੋਈ ਲੋਟ ਆ ਜੂਗਾ।
ਹਾਂ।
ਮੈਂ ਉਸ ਦਾ ਸਿਰੇ ਤੇ ਕਬੂਤਰ ਦੇ ਪੈਸੇ ਲਗਾਉਣੇ ਕਿਵੇਂ ਗੱਲਬਾਤ ਸੀ ਬਾਈ ਕੰਤੇ ਹੀ ਜਾਣਦਾ।
ਹਾਂ।
ਮੈਨੂੰ ਕੰਤੇ ਨੇ ਕਿਹਾ ਬਾਜੀ ਬਣਨ ਨੂੰ। ਮੈਂ ਕਿਹਾ ਬਾਈ ਤੂੰ ਕਹਤਾ ਤਾਂ ਕੋਈ ਗੱਲ ਨਹੀਂ।
ਹਾਂ।
ਜਦੋਂ ਬਾਈ ਕੰਤਾ ਸੀਰੇ ਕੋਲ ਨੂੰ ਗਿਆ, ਸੀਰਾ ਪਿੱਛੇ ਹਟ ਗਿਆ।
ਅੱਛਾ।
ਉਹ ਸੀਰੇ ਤੋਂ ਬਾਹਲਾ ਮਨ ਸੀ ਆਪਦੇ ਕਬੂਤਰ ਦੇ।
ਹਾਂ।
ਜਦੋਂ ਸੀਰਾ ਪਿੱਛੇ ਹਟ ਗਿਆ ਬਾਈ, ਤੇ ਮੈਂ ਕਿਹਾ ਬਾਈ ਹੁਣ ਨਾ ਕਹੀਂ ਉਹਨੂੰ ਬਾਜੀ,
ਹਾਂ। ਹਾਂ।
ਹੁਣ ਚੱਲਣ ਦੇ ਕੰਮ।
ਹਾਂ।
ਬਹੁਤ ਚੜਾਈ ਸੀ, ਮੋਰ ਨੇ ਬਹੁਤ ਬਾਜ਼ੀਆਂ ਜਿੱਤੀਆਂ ਸੀ ਉਦੋਂ। ਉਹਦੇ ਮੋਰ ਦੇ ਹਰੇ ਦੋ, ਇੱਕ ਚੌਥਾ ਤੇ ਇੱਕ ਤੀਜਾ, ਫਿਰ ਸਾਡੇ ਦੋ ਰਹਿ ਗਏ ਮੇਰੇ ਤੇ ਸੀਰੇ ਦਾ।
ਅੱਛਾ। ਹਾਂ।
ਸਾਡੇ ਅੱਧਾ ਘੰਟਾ ਪੂਰੀ ਲੋਚ ਕੱਲਾ ਕੱਲਾ ਉੱਡੇ, ਬਾਹਲਾ ਵਿੱਚ ਬੰਦੇ ਪੈ ਗਏ।
ਹਾਂ।
ਫਿਰ ਕੰਮ ਤਾਂ ਬਾਈ ਕਹਿੰਦਾ ਯਾਰ ਕੋਈ ਗੱਲ ਨਹੀਂ, ਸਾਡੇ ਆਖੇ ਲੱਗ ਜਾ। ਅਸੀਂ ਬਾਜੀ ਵੰਡ ਲਈ ਸੀਰੇ ਨਾਲ, ਵੰਡ ਲਈ।
ਸੀਰੇ ਨਾਲ ਵੰਡ ਲਈ।
ਸਵਾ ਪੰਜ ਵਜੇ ਸੀਰੇ ਦੀ ਬਹਿ ਗਈ, ਰੋਟਾਂ ਲੱਗੀਆਂ, ਪੰਜ ਵਜੇ ਬਾਜੀ ਵੰਡੀ ਗਈ, ਸਵਾ ਪੰਜ ਵਜੇ ਬਹਿ ਗਈ।
ਹਾਂ।
ਇਹ ਕੇਬਲ ਵੀ ਨਾਲ ਸੀ, ਇਹ ਹੋਣ ਲੱਗ ਗਿਆ ਆਪਣੀ ਕਬੂਤਰੀ। ਮੈਂ ਨਾ ਨਮਨੇ ਨੂੰ ਕਿਹਾ, ਸ਼ੇਰ ਸਿੰਘ ਵਾਲੇ ਤੂੰ ਹਲੇ ਵੀ ਆਪਣੇ ਵਿੱਚ ਬਾਬੂ ਨੇ ਖਿਡਾਰੀ ਆ ਨਮਨਾ ਸ਼ੇਰ ਸਿੰਘ ਵਾਲਾ ਵਧੀਆ ਕਰ। ਮੈਂ ਕਿਹਾ ਨਮਨੇ ਮੈਨੂੰ ਨਾ ਹੋਲਡਰ ਤੇ ਤਾਰ ਲਿਆ ਦੇ ਇੱਕ।
ਹਾਂ।
ਕਹਿੰਦਾ ਕਿਉਂ? ਮੈਂ ਕਿਹਾ ਕਬੂਤਰੀ ਆਪਣੀ ਹਨੇਰੇ ਹੋਏ ਬੈਠੂ।
ਹਾਂ।
ਉਹ ਮੈਨੂੰ ਕਹਿੰਦਾ ਜਾਣ ਦਿਆ ਕਰ, ਕਹਿੰਦਾ ਭੈਣ ਚੋ ਪੰਜ ਵਜੇ ਪਹਿਲਾਂ ਤਾਂ ਮਰ ਗਏ, ਤੇਰੀ ਤੇ ਹਨੇਰਾ ਕਿੱਥੇ ਕਰ ਦੂੰ।
ਵੀ ਦਿਨੇ ਮੀਂਹ ਪਾਉਣ ਵਾਲੀ ਵਿਕਰਾ ਗੱਲ ਕਰਦਾ ਉਹਨੇ ਕਹੇ।
ਤੇ ਉਹ ਮੈਂ ਕਿਹਾ ਮੈਨੂੰ ਸਾਡੇ ਕਬੂਤਰ ਦਾ ਪਤਾ, ਸਾਨੂੰ ਪਤਾ ਸੀ ਕਿਵੇਂ ਛੱਡੀ, ਸਾਡੀ ਹਨੇਰੇ ਵੀ ਬੈਠੂਗੀ।
ਹਾਂ।
ਕਹਿੰਦਾ ਤੂੰ ਕੋਈ ਨਾ ਅੜਕ ਲੈ।
ਹਾਂ।
ਕਰਦੇ ਕਰਾਉਂਦੇ ਬਾਈ ਸਵਾ ਸੱਤ ਹੋ ਗਏ।
ਅੱਛਾ।
ਸਵਾ ਸੱਤ ਵਜੇ ਮੈਂ ਨਾਲ ਗਿਆ, ਕੱਚੀ ਤਾਰ ਤੇ ਹੋਲਡਰ ਲਿਆ ਉੱਥੋਂ ਦੁਕਾਨ ਤੋਂ ਤੇ ਬੱਲਬ ਲਾ ਕੇ ਟੰਗ ਲਿਆ।
ਹੂੰ।
ਸਾਤੋਂ ਗਲਤੀ ਆਈ ਹੋ ਗਈ, ਛਤਰੀਆਂ ਦੋ ਲਾ ਲਈਆਂ ਸੀ।
ਅੱਛਾ।
ਇੱਕ ਦੋ ਕੇਬਲ ਨਹੀਂ ਪਾਉਣ ਲੱਗੇ ਉਰਲੇ ਪਾਸੇ ਜਿੱਥੋਂ ਛੱਡੇ ਸੀਗੀ, ਇੱਕ ਉਹ ਜਿੱਥੇ ਬਹਿਣ ਜਾਂਦੀ ਸੀ ਅਸੀਂ ਉੱਥੇ ਛਤਰੀ ਲਾ ਲਈ।
ਹਾਂ। ਅੱਛਾ।
ਉਹ ਡਬਲ ਮਾਈਂਡਡ ਹੋ ਗਈ, ਨਾ ਉਧਰ ਬੈਠੇ ਨਾ ਉਧਰ ਬੈਠੇ, ਹਨੇਰਾ ਜਾਣੀ ਇੱਧਰੋਂ ਜਦੋਂ ਉਧਰ ਜਾ ਵੜਦੇ ਸਾਨੂੰ ਦੀਂਹਦੀ ਨਹੀਂ ਸੀ।
ਅੱਛਾ।
ਹਨੇਰਾ ਹੋ ਗਿਆ। ਪੌਣੇ ਅੱਠ ਵਜੇ ਬੈਠੀ ਜੀ ਉਹ, ਸੱਤ ਵੱਜ ਕੇ ਪੰਜਾਹ ਮਿੰਟ ਤੇ ਛਤਰੀ ਤੇ ਬੈਠੀ
ਛਤਰੀ ਤੇ ਜਾਣੀ ਉਹ ਪਹਿਲੀ ਬਾਜੀ ਫਿਰ ਤੁਸੀਂ ਜਿੱਤੇ।
ਉਦੋਂ। ਹਾਂ, ਉਹ ਉਦੋਂ ਉਦੋਂ ਨਾ ਹੋਇਆ ਸਾਡਾ। ਲੋਕ ਤਾਂ ਬਾਜ਼ੀਆਂ ਪਹਿਲਾਂ ਵੀ ਛੱਡੀਆਂ ਜਾਣਦੇ ਸੀ, ਪਰ ਫਿਰ ਜਿੱਦੇ ਉਹ ਜਿੱਤੀ, ਫਿਰ ਬਾਈ ਜਸਵੀਰ ਬਾਦਲ ਨੇ ਦੂ- ਉਹ ਕਿਹਾ ਭੂਰੀ ਨੂੰ ਅਗਲੀ ਵਾਰ ਤੇ, ਕਹਿੰਦਾ ਮੈਨੂੰ ਬਿੱਕਰ ਤਾਂ ਦਿਖਾ ਕੇ ਆਉਣਾ।
ਹਾਂ। ਹਾਂ।
ਮੈਂ ਨੌ ਬਜ਼ੁਰਗਾਂ ਜਦੋਂ ਉਹਨੇ ਕਿਹਾ ਬਾਈ ਆਹ ਬੈਠਾ।
ਮੈਂ ਕਿਹਾ ਮੈਂ ਵੀ ਬਜ਼ੁਰਗ ਹੀ ਸਮਝਿਆ ਸੀ, ਆਪਣੀ ਫੋਨ ਤੇ ਗੱਲਬਾਤ ਹੋਈ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਫਿਰ ਪੰਜਾਬੀ ਪਹਿਰਾ ਕਿ ਵੀ ਬਾਈ ਦਾ ਜਵਾਨ ਆ, ਉਮਰ ਦੱਸ ਕੇ ਹੋਰ ਬਾਈ ਤੂੰ ਤਾਂ ਗੱਲ ਕਰਤੀ ਵੀ ਪੰਜਾਹ ਸਾਲ ਦਾ ਮਾਸਟਰ ਜੀ ਲੱਗਦੇ ਹੀ ਨਹੀਂ ਬੰਦੇ ਹਜੇ, ਸਰੀਰ ਫਿੱਟ ਆ ਵਾਕਈ।
ਨਹੀਂ ਹੋ ਨਹੀਂ ਬੱਚੇ, ਹਾਂਜੀ,
ਪੌੜੀਆਂ ਜਿਹੜੀਆਂ ਨੇ ਉਹ ਵੱਡੀਆਂ ਗੱਲ ਆ। ਜਾਣੀ ਪਹਿਲੀ ਬਾਜੀ ਬਿੱਕਰ ਬਾਈ ਪੱਚੀ ਸੌ ਰੁਪਈਆ ਵਾਲੀ ਜਿਹੜੀ ਉਧਰ ਚੱਲੀ।
ਉੱਥੇ ਜਿੱਤੀ ਸੀ। ਹਾਂਜੀ।
ਅੱਛਾ।